ਪ੍ਰਭਜੋਤ ਕੌਰ ਢਿੱਲੋਂ ਦੀ ਰਚਨਾ ਸ਼ਿਕਾਇਤ ਦੀ ਵੀ ਕੋਈ ਸੀਮਾ ਹੈ। ਹਰ ਵੇਲੇ ਸ਼ਿਕਾਇਤ ਕਰਦੇ ਰਹਿਣ ਵਾਲਾ ਮਾਨਸਿਕ ਤੌਰ ਤੇ ਸਿਹਤਮੰਦ ਨਹੀਂ ਹੁੰਦਾ। ਹਰ ਵੇਲੇ ਸ਼ਿਕਾਇਤ ਕਰਦੇ ਰਹਿਣ ਵਾਲੇ ਨਾ ਪੱਕੀ ਸੋਚ ਦੇ ਹੁੰਦੇ ਨੇ। ਹਰ ਕੰਮ ਤੇ ਗੱਲ ਦਾ ਪੁੱਠਾ ਮਤਲਬ ਕੱਢਣਾ ਤੇ ਫਿਰ ਲੜਾਈ ਦਾ ਮਾਹੌਲ ਬਣਾਏ ਰੱਖਣਾ ਇਹਨਾਂ ਦੀ ਫਿਤਰਤ ਹੁੰਦੀ ਹੈ। ਅਜਿਹੇ ਲੋਕ ਦੂਸਰਿਆਂ ਦੀ ਜ਼ਿੰਦਗੀ ਵੀ ਨਰਕ ਬਣਾ ਦਿੰਦੇ ਨੇ। ਨਰਿੰਦਰ ਸਿੰਘ ਕਪੂਰ ਲਿਖਦੇ ਨੇ, ਕਈਆਂ ਨੇ ਹਰ ਥਾਂ ਸ਼ਿਕਾਇਤਾਂ ਕੁੱਛੜ ਚੁੱਕੀਆਂ ਹੁੰਦੀਆਂ ਹਨ। ਹਰ ਵੇਲੇ ਤੇ ਹਰ ਗੱਲ ਤੇ ਸ਼ਿਕਾਇਤ ਕਰਨ ਵਾਲੇ ਨੂੰ ਅਖੀਰ ਵਿੱਚ ਲੋਕ ਹਲਕੇ ਤੌਰ ਤੇ ਲੈਣ ਲੱਗ ਜਾਂਦੇ ਨੇ ਤੇ ਅਣਗੌਲਿਆਂ ਕਰਨ ਲੱਗ ਜਾਂਦੇ ਨੇ। ਅਜਿਹੇ ਲੋਕਾਂ ਦੀ ਇਹ ਹਾਲਤ ਹੁੰਦੀ ਹੈ, ਮੈਂ ਤੇਰੇ ਘਰ ਨਹੀਂ ਦੱਸਣਾ, ਤੇਰੀ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ ਜਾਂ ਤੂੰ ਆਟਾ ਗੁੰਨਦੀ ਹਿਲਦੀ ਹੈ। ਗੱਲ ਕੀ ਸ਼ਿਕਾਇਤ ਕਰਨ ਤੋਂ ਮਜਬੂਰ ਹੁੰਦੇ ਨੇ। ਸ਼ਿਕਾਇਤ ਕਰਨ ਦਾ ਜੇਕਰ ਹੱਕ ਹੈ ਤਾਂ ਸਾਹਮਣੇ ਵਾਲੇ ਦੇ ਵੀ ਬਹੁਤ ਸਾਰੇ ਹੱਕ ਹਨ। ਆਪਣੀ ਗੱਲ ਕਹਿਣ ਦਾ ਹਰ ਕਿਸੇ ਨੂੰ ਸੰਵਿਧਾਨ ਹੱਕ ਦਿੰਦਾ ਹੈ। ਸ਼ਿਕਾਇਤਾਂ ਦੇ ਗਿਲੇ ਸ਼ਿਕਵੇ ਰਿਸ਼ਤਿਆਂ ਨੂੰ ਜਿੱਥੇ ਤਾਰ-ਤਾਰ ਕਰਦੇ ਨੇ, ਉੱਥੇ ਮਾਹੌਲ ਵੀ ਤਣਾਅ ਵਾਲਾ ਹੋ ਜਾਂਦਾ ਹੈ। ਜੇਕਰ ਤੁਹਾਨੂੰ ਆਜ਼ਾਦੀ ਚਾਹੀਦੀ ਹੈ ਤਾਂ ਦੂਸਰਿਆਂ ਨੂੰ ਵੀ ਆਜ਼ਾਦੀ ਚਾਹੀਦੀ ਹੈ। ਜਦੋਂ ਤੁਸੀਂ ਆਪਣੀ ਮਰਜ਼ੀ ਦਾ ਖਾਣਾ ਤੇ ਪਹਿਨਣਾ ਚਾਹੁੰਦੇ ਹੋ ਤਾਂ ਦੂਸਰਾ ਵੀ ਆਪਣੀ ਮਰਜ਼ੀ ਨਾਲ ਕਰਨਾ ਚਾਹੇਗਾ। ਜਦੋਂ ਆਪ ਕਰੀਏ ਤਾਂ ਸਹੀ ਤੇ ਜਦੋਂ ਦੂਸਰਾ ਕਰੇ ਤਾਂ ਗਲਤ। ਅਜਿਹੀਆਂ ਸ਼ਿਕਾਇਤਾਂ ਮਾਨਸਿਕਤਾ ਦੱਸ ਦਿੰਦੀ ਹੈ। ਦੂਸਰਿਆਂ ਦੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਕਰਨ ਦਾ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ। ਦੂਸਰਿਆਂ ਤੇ ਪਾਬੰਦੀਆਂ ਲਾਉਣੀਆਂ ਤੇ ਸ਼ਰਤਾਂ ਲਾਉਣੀਆਂ ਦੂਸਰੇ ਦੀ ਆਜ਼ਾਦੀ ਖਤਮ ਕਰਨਾ ਹੈ। ਅਗਿਆਤ ਅਨੁਸਾਰ ਸ਼ਰਤ ਉਹੀ ਲਾਉਣ ਜਿਹੜੇ ਹੱਸ ਕੇ ਹਾਰਨ ਦੀ ਹਿੰਮਤ ਰੱਖਦੇ ਹੋਣ। ਹਰ ਵਾਰ ਤੁਹਾਡੀ ਸ਼ਿਕਾਇਤ ਦਾ ਤੁਹਾਡੀ ਮਰਜ਼ੀ ਨਾਲ ਜਾਂ ਤੁਹਾਡੇ ਮੁਤਾਬਕ ਫੈਸਲਾ ਹੋਵੇ ਜ਼ਰੂਰੀ ਤਾਂ ਨਹੀਂ। ਕੋਸ਼ਿਸ਼ ਕਰੋ ਕਿ ਸ਼ਿਕਾਇਤ ਦਾ ਕਿਸੇ ਨੂੰ ਮੌਕਾ ਨਾ ਮਿਲੇ। ਦਫ਼ਤਰ ਵਿੱਚ ਸਮੇਂ ਸਿਰ ਜਾਓ ਤੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ। ਬਜ਼ੁਰਗਾਂ ਨੂੰ ਔਲਾਦ ਦੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਉਹ ਕਿੱਥੇ ਜਾ ਰਹੇ ਨੇ, ਪੈਸੇ ਕਿਵੇਂ ਤੇ ਕਿੱਥੇ ਖਰਚ ਕਰ ਰਹੇ ਨੇ, ਪੁੱਛਣ ਦੀ ਗਲਤੀ ਨਾ ਕਰੋ। ਅਜੋਕੀ ਪੀੜ੍ਹੀ ਇਹ ਸਹਿਣ ਨਹੀਂ ਕਰਦੀ। ਉਹਨਾਂ ਨੂੰ ਆਪਣੇ ਫੈਸਲੇ ਖੁਦ ਰਹਿਣ ਦਿਓ। ਇੰਝ ਹੀ ਨੌਜਵਾਨ ਪੀੜ੍ਹੀ ਨੂੰ ਵੀ ਬਜ਼ੁਰਗਾਂ ਦੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਜਿਹੜੀ ਆਜ਼ਾਦੀ ਤੁਸੀਂ ਚਾਹੁੰਦੇ ਹੋ, ਉਹ ਦੂਸਰੇ ਵੀ ਚਾਹੁੰਦੇ ਹਨ। ਹਰ ਵੇਲੇ ਆਪਣੀਆਂ ਸ਼ਿਕਾਇਤਾਂ ਕਰਦੇ ਰਹਿਣਾ ਤੁਹਾਡੀ ਅਸਲ ਗੱਲ ਦੀ ਵੀ ਕੀਮਤ ਨਹੀਂ ਪਾਉਂਦਾ। ਇੱਕ ਆਜੜੀ ਲੋਕਾਂ ਦਾ ਮਜ਼ਾਕ ਬਣਾਉਣ ਲਈ ਸ਼ੇਰ ਆ ਗਿਆ ਦੀ ਰੌਲੀ ਪਾਉਂਦਾ। ਲੋਕ ਉਸ ਦੀ ਮਦਦ ਲਈ ਭੱਜੇ ਆਉਂਦੇ ਤਾਂ ਉਸ ਦਾ ਝੂਠ ਸਾਹਮਣੇ ਆਉਂਦਾ। ਇੱਕ ਦਿਨ ਸੱਚੀਂ ਸ਼ੇਰ ਆ ਗਿਆ। ਉਸ ਨੇ ਬਹੁਤ ਰੌਲੀ ਪਾਈ ਪਰ ਕੋਈ ਮਦਦ ਲਈ ਨਹੀਂ ਆਇਆ। ਦੂਸਰਿਆਂ ਦਾ ਮਜ਼ਾਕ ਜਾਂ ਦੂਸਰਿਆਂ ਨੂੰ ਤੰਗ ਸੀਮਾ ਵਿੱਚ ਰਹਿ ਕੇ ਹੀ ਕਰਨਾ ਚਾਹੀਦਾ ਹੈ। ਇਹ ਵੀ ਸਮਝ ਲੈਣਾ ਚਾਹੀਦਾ ਹੈ ਕਿ ਕੁਦਰਤ ਵੀ ਫੈਸਲੇ ਕਰਦੀ ਹੈ। ਜੇਕਰ ਹਕੀਕਤ ਵਿੱਚ ਪਰੇਸ਼ਾਨੀ ਹੈ ਤਾਂ ਸ਼ਿਕਾਇਤ ਕਰੋ। ਸ਼ਿਕਾਇਤ ਕਰਨ ਲਈ ਸ਼ਿਕਾਇਤ ਨਾ ਕਰੋ। ਆਪਣੇ ਹੱਕ ਦਾ ਪਤਾ ਹੈ ਤਾਂ ਦੂਸਰਿਆਂ ਦੇ ਹੱਕਾਂ ਬਾਰੇ ਵੀ ਜਾਣਕਾਰੀ ਰੱਖੋ। ਹੱਥ ਖੁਦਾ ਦਾ ਵੈਰ ਹੁੰਦਾ ਹੈ। ਸ਼ਿਕਾਇਤਾਂ ਦੀ ਵੀ ਕੋਈ ਸੀਮਾ ਹੁੰਦੀ ਹੈ। ਆਪਣੀ ਸੀਮਾ ਨੂੰ ਪਾਰ ਕਰਨ ਤੋਂ ਪਹਿਲਾਂ ਸ਼ਿਕਾਇਤ ਨੂੰ ਘੋਖ ਜ਼ਰੂਰ ਲਵੋ। ਧੰਨਵਾਦ।